ਤੇ ਦੇਖਿਆ ਵੀ ਆਟੋ ਦੇ ਵਿੱਚ ਇੱਕ ਲੇਡੀਜ਼ ਫਸੀ ਹੋਈ ਸੀ ਤੇ ਉਹਨੂੰ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਲਾਇਆ, ਫਿਰ ਸਾਡੇ ਕੋਲ ਨਹੀਂ ਨਿਕਲੀ। ਫਿਰ ਅਸੀਂ ਇੱਕ ਟਰੱਕ ਮੰਗਾਇਆ। ਇਸ ਤੋਂ ਗੱਡੀ ਆਰਮੀ ਦੀ ਆਈ ਹੈ, ਇਹਦੇ ਕੋਲ ਕੰਟਰੋਲ ਨਹੀਂ ਆਇਆ ਜਾਂ ਕੀ ਨਹੀਂ ਹੋਇਆ, ਇਹਨਾਂ ਨੇ ਜੋ ਵੀ ਆ ਸਾਰੇ ਲੰਘਾਤੇ ਆ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੁਹਾਡੇ ਸਾਹਮਣੇ?
ਦੋ ਹੋਈਆਂ ਜੀ, ਅਹ ਦੋ ਤੇ ਅਸੀਂ ਮੌਕੇ ਤੇ ਜਿਹੜੀ ਦੇਖੀਆਂ।
ਜੀ ਹਾਂ, ਪੰਜਾਬ 'ਚ ਫੌਜ ਦੀ ਗੱਡੀ ਤੇ ਆਟੋ ਵਿਚਾਲੇ ਭਿਆਨਕ ਟੱਕਰ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹਨਾਂ ਵਾਹਨਾਂ ਦੇ ਪਰਖੱਚੇ ਉੱਡੇ ਨੇ। ਜਾਣਕਾਰੀ ਮੁਤਾਬਕ ਇਸ ਹਾਦਸੇ 'ਚ ਆਟੋ 'ਚ ਸਵਾਰ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਤਿੰਨ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਘਟਨਾ ਨੂੰ ਲੈ ਕੇ ਮੌਕੇ ਤੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਬੜੀ ਹੀ ਮੁਸ਼ਕਲ ਨਾਲ ਆਟੋ 'ਚ ਸਵਾਰ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਫਸੇ ਲੋਕਾਂ ਕੱਢਣ ਲਈ ਟਰੱਕ ਦੀ ਵੀ ਮਦਦ ਲਈ ਗਈ ਹੈ, ਜਿਸ ਤੋਂ ਬਾਅਦ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ, ਜਦਕਿ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਹ ਵੱਡੀ ਦਰਦਨਾਕ ਘਟਨਾ ਪਠਾਨਕੋਟ ਨੈਸ਼ਨਲ ਹਾਈਵੇ ਤੇ ਵਾਪਰੀ ਹੈ। ਆਖਰ ਇਸ ਘਟਨਾ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਤੇ ਦੇਖਿਆ ਵੀ ਆਟੋ ਦੇ ਵਿੱਚ ਇੱਕ ਲੇਡੀਜ਼ ਫਸੀ ਹੋਈ ਸੀ ਤੇ ਉਹਨੂੰ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਲਾਇਆ, ਫਿਰ ਸਾਡੇ ਕੋਲ ਨਹੀਂ ਨਿਕਲੀ। ਫਿਰ ਅਸੀਂ ਇੱਕ ਟਰੱਕ ਮੰਗਾਇਆ, ਟਰੱਕ ਮੰਗਾ ਕੇ ਗੱਡੀ ਥੋੜੀ ਬੈਕ ਕੀਤੀ ਹੈ, ਆਟੋ ਚੁੱਕ ਕੇ ਉਹਨੂੰ ਕੱਢਿਆ ਤੇ ਮੌਕੇ ਤੇ ਡੈਡ ਸੀ।
ਕੀ ਕਾਰਨ ਸੀਗਾ ਇਹ ਹਾਦਸੇ ਦਾ? ਕਾਰਨ ਕੀ ਸੀਗਾ?
ਕਾਰਨ ਤੁਸੀਂ ਕਹਿੰਦੇ ਆ ਵੀ ਤੋਂ ਗੱਡੀ ਆਰਮੀ ਦੀ ਆਈ ਹੈ, ਇਹਦੇ ਕੋਲ ਕੰਟਰੋਲ ਨਹੀਂ ਆਇਆ ਜਾਂ ਕੀ ਨਹੀਂ ਹੋਇਆ, ਇਹਨਾਂ ਨੇ ਜੋ ਵੀ ਆ ਸਾਰੇ ਲੰਘਾਤੇ ਆ।
ਕੋਈ ਨਸ਼ੇ 'ਚ ਸੀਗੇ ਫੌਜੀ?
ਫੌਜੀ ਅਸੀਂ ਜਿਹੜੇ ਫੌਜੀ ਆਏ ਨਾ ਜਿਹੜੇ ਅਸੀਂ ਉਹਲੇ ਸਾਰੇ ਫੌਜੀ ਇੱਥੇ ਸੀ ਤੇ ਅਸੀਂ ਜਿਹੜੇ ਗੱਡੀ ਨੂੰ ਬਾਹਰ ਕੱਢਣ ਲੱਗੇ ਆ ਨਾ, ਤੇ ਕਹਿੰਦੇ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ।
ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੁਹਾਡੇ ਸਾਹਮਣੇ?
ਦੋ ਹੋਈਆਂ ਜੀ, ਅਹ ਦੋ ਤੇ ਅਸੀਂ ਮੌਕੇ ਤੇ ਜਿਹੜੀ ਦੇਖੀਆਂ।
ਜ਼ਖਮੀ ਕਿੰਨੇ ਲੋਕ ਹੋਏ ਆ?
ਜ਼ਖਮੀ ਬੱਚੇ ਵੀ ਆਏ ਤਿੰਨ ਚਾਰ ਜੀ, ਉਹਦੇ ਵੀ ਮਰਚ ਕਰੋਚ ਆਈ ਜਾਂਦੇ
ਆ। ਹੁਣ ਉਹਨਾਂ ਦਾ ਕੀ ਬਣੂਗਾ ਗਰੀਬਾਂ ਦਾ, ਜਿਹੜੇ ਆਪਣੇ ਘਰ ਵਾਸਤੇ ਜਾਣ ਲਈ ਤਿਆਰ ਸੀਗੇ? ਇਹ ਵੀ ਸੋਚੋ ਨਾ ਤੁਸੀਂ। ਇਹ ਆਪਣਾ ਵੀ ਰਿਸਪੌਂਸਿਬਿਲਟੀ ਆ, ਆਪਣੀ ਜਨਤਾ ਦੀ ਵੀ ਰਿਸਪੌਂਸਿਬਿਲਟੀ ਆ ਵੀ ਮੰਨ ਲਓ ਆਰਮੀ ਦੀ ਗੱਡੀ ਆ, ਹੁਣ ਇਹਨਾਂ ਦੇ ਅਫਸਰ ਇਹ ਗੱਲ ਕਰਨਗੇ ਨਹੀਂ, ਜਿਹੜੇ ਉਹ ਹਸਪੀਟਲ ਚਲ ਗਏ ਆ, ਉਹਨਾਂ ਦਾ ਕੀ ਬਣੂਗਾ? ਇਹ ਇਹ ਵੀ ਸੋਚੋ ਨਾ ਤੁਸੀਂ। ਹਸਪੀਟਲ ਵਾਲੇ ਕੋਈ ਪੁੱਛਣਾ ਨਹੀਂ, ਕਿਸੇ ਨੇ ਨਹੀਂ ਪੁੱਛਣਾ ਹੈਗਾ ਬਾਅਦ 'ਚ, ਸਾਰਿਆਂ ਨੇ ਆਪਣੇ ਆਪਣੇ ਘਰੇ ਚੱਲ ਜਾਣਾ। ਜਿੰਨੀਆਂ ਕੈਜੂਅਲਟੀਆਂ ਹੋਈਆਂ, ਜਿੰਨੇ ਇੰਜਰਡ ਹੋਏ ਆ, ਉਹਨਾਂ ਦੀ ਲਿਸਟ ਬਣਾਈ ਜਾਵੇ। ਸਰਕਾਰ ਤੋਂ, ਆਰਮੀ ਵਾਲਿਆਂ ਤੋਂ ਸਹਿਯੋਗ ਕਰਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਭਾਜੀ, ਮੇਰਾ ਕਹਿਣ ਦਾ ਹੈ।
ਇਸ ਘਟਨਾ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਨੇ ਆ।
ਅਸੀਂ ਸਿਰਫ ਜਾਂਚ ਕਰ ਰਹੇ ਹਾਂ ਕਿ ਆਰਮੀ ਦੀ ਗੱਡੀ ਆਈ ਹੈ ਇੱਕ, ਪਤਾ ਨਹੀਂ ਉਹ ਸ਼ਰਾਬ ਪੀਤੀ ਹੈ ਕਿ ਨਹੀਂ ਪੀਤੀ, ਇਹਦੇ ਬਾਰੇ ਕੋਈ ਪਤਾ, ਬਾਕੀ ਜਾਂਚ ਕਰ ਰਿਹਾ ਮੈਂ।
ਕਿੰਨੇ ਲੋਕ ਜ਼ਖਮੀ ਹੋਏ ਆ?
ਹਜੇ ਮੈਂ ਕਹਿ ਨਹੀਂ ਸਕਦਾ।
ਕੋਈ ਮੌਤਾਂ ਵੀ ਹੋਈਆਂ ਨੇ?
ਹਾਂ, ਮੌਤ ਵੀ ਹੋਈ, ਹਜੇ ਮੈਂ ਕਹਿ ਨਹੀਂ ਸਕਦਾ ਕਿੰਨੀ ਮੌਤਾਂ ਹੋਈਆਂ।
ਵਾਕਈ ਹੀ ਘਟਨਾ ਦੀਆਂ ਤਸਵੀਰਾਂ ਦਿਲ ਦਹਿਲਾ ਦੇਣ ਵਾਲੀਆਂ ਨੇ। ਹਰ ਕਿਸੇ ਵੱਲੋਂ ਇਸ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਹੈ। ਆਖਣਾ ਹੋਵੇਗਾ ਇਸ ਮਾਮਲੇ 'ਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।